ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਆ ਤੇ ਕਰਜ਼ ਮੁਕਤੀ ਆ ਤੇ ਖਰੀਦ ਦਾ ਗਰੰਟੀ ਕਾਨੂੰਨ ਹੈ। ਜਦੋਂ ਤੱਕ ਐਮਐਸਪੀ ਦਾ ਖਰੀਦ ਦਾ ਗਰੰਟੀ ਕਾਨੂੰਨ, ਕਰਜ਼ ਮੁਕਤੀ ਨਹੀਂ ਹੁੰਦੀ, ਉਦੋਂ ਤੱਕ ਉਹਦੇ ਤੇ ਸਰਕਾਰ ਗੱਲ ਕਰਦੀ ਹੈ।
ਭਲਕੇ ਦਿੱਲੀ andolan ਤੋਂ ਪਹਿਲਾਂ ਕਿਸਾਨਾਂ ਅਤੇ ਕੇਂਦਰੀ ਕਮੇਟੀ ਵਿਚਾਲੇ meeting ਲਗਾਤਾਰ ਜਾਰੀ ਹੈ। ਸ਼ਾਮ ਪੰਜ ਵਜੇ ਤੋਂ ਜਾਰੀ meeting ਨੂੰ ਹੁਣ ਕੁਝ ਦੇਰ ਲਈ ਵਿਰਾਮ ਦਿੱਤਾ ਗਿਆ ਹੈ ਅਤੇ ਰਾਤ ਕਰੀਬ ਸਵਾ ਦਸ ਵਜੇ ਕਿਸਾਨ ਆਗੂ meeting ਤੋਂ ਬਾਹਰ ਨਿਕਲੇ, ਜਿਨ੍ਹਾਂ ਨੇ ਸਾਫ਼ ਕੀਤਾ ਹੈ ਕਿ ਕਿਸਾਨਾਂ ਅਤੇ ਕੇਂਦਰੀ ਕਮੇਟੀ ਵਿਚਾਲੇ ਹਰ ਇੱਕ ਏਜੰਡੇ ਤੇ ਗੱਲਬਾਤ ਲਗਾਤਾਰ ਜਾਰੀ ਹੈ, ਪਰ ਕਿਸੇ ਵੀ ਮੁੱਦੇ ਤੇ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ।
ਕਾਨੂੰਨ ਤੇ ਕਰਜ਼ ਮੁਕਤੀ ਮੇਨ ਉਹ ਮੇਨ ਵੱਡੀ ਮੰਗ ਉਹ ਹੈ।
ਸਵਾਮੀ ਸਵਾਮੀਨਾਥਨ ਦੀ ਰਿਪੋਰਟ ਜੀ, ਰਾਜੂ ਜੀ, ਸਵਾਮੀ
ਮੇਨ ਰਿਪੋਰਟ ਹੀ ਵੀਰੇ ਸਵਾਮੀਨਾਥਨ ਦੀ ਆਯੋਗ ਦੀ ਆ ਤੇ ਕਰਜ਼ ਮੁਕਤੀ ਆ ਤੇ ਖਰੀਦ ਦਾ ਗਰੰਟੀ ਕਾਨੂੰਨ ਹੈ। ਠੀਕ ਹੈ ਨਾ? meeting ਚੱਲ ਰਹੀ ਹੈ, ਜਦੋਂ meeting ਫਾਈਨਲ ਹੁੰਦੀ ਉਹ ਤਾਂ ਕੋਈ ਗੱਲ ਨਹੀਂ ਗੀ, ਪਰ meeting ਚੱਲ ਰਹੀ ਹੈ।
ਸਹਿਮਤੀ ਬਣਦੀ ਨਜ਼ਰ ਆ ਰਹੀ ਰਾਜੂ ਜੀ? ਸਹਿਮਤੀ ਬਣਦੀ ਨਜ਼ਰ ਆ ਰਹੀ?
ਸਰ, ਸਹਿਮਤੀ ਬਣ ਰਹੀ ਹੈ?
ਸਰ, ਜੇ ਤੇ ਬੈਠੇ ਆ ਤਾਂ ਕੁਝ ਬਣਦੀ ਉਮੀਦ ਹੈਗੀ ਹੈ, ਪਰ ਮੈਨੂੰ ਚਾਂਸ ਘੱਟ ਲੱਗਦੇ ਆ। ਕੁਝ ਕੁਛ ਤਾਂ ਬਣ ਸਕਦੀ ਆ, ਪਰ ਜਦੋਂ ਤੱਕ ਐਮਐਸਪੀ ਦਾ ਖਰੀਦ ਦਾ ਗਰੰਟੀ ਕਾਨੂੰਨ, ਕਰਜ਼ ਮੁਕਤੀ ਨਹੀਂ ਹੁੰਦੀ, ਉਦੋਂ ਤੱਕ
ਉਹਦੇ ਤੇ ਸਰਕਾਰ ਗੱਲ ਕਰਨੀ ਨਹੀਂ ਹੈ। ਇੱਕ ਮਿੰਟ, ਇੱਕ ਮਿੰਟ, ਇਧਰ ਇਧਰ ਇਧਰ।
meeting 'ਚ ਸ਼ਾਮਿਲ ਰਾਜਸਥਾਨ ਤੋਂ ਕਿਸਾਨ ਆਗੂ ਰਣਜੀਤ ਸਿੰਘ ਰਾਜੂ ਨੇ ਕਿਹਾ ਹੈ ਕਿ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰਾਉਣ ਸਣੇ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਕਿਸਾਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਤੇ ਕਿ ਫਿਲਹਾਲ ਕੋਈ ਵੀ ਸਹਿਮਤੀ ਬਣਦੀ ਨਜ਼ਰ ਨਹੀਂ ਆਉਂਦੀ। ਹਾਲਾਂਕਿ ਕੇਂਦਰੀ ਕਮੇਟੀ ਉਹਨਾਂ ਦੀਆਂ ਸਾਰੀਆਂ ਮੰਗਾਂ ਸੁਣ ਰਹੀ ਹੈ, ਪਰ ਇਹ meeting 'ਚ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਤਾਂ meeting ਲਗਾਤਾਰ ਜਾਰੀ ਹੈ। meeting ਚੱਲਦੇ ਨੂੰ ਕਰੀਬ ਸਾਢੇ ਪੰਜ ਘੰਟੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ। ਹਾਲਾਂਕਿ ਕਿਸਾਨ ਆਗੂਆਂ ਦੀ ਮੰਨੀਏ ਤਾਂ meeting ਕਿਸੇ ਵੀ ਤਣ ਪੱਤਣ ਲੱਗਦੀ ਨਜ਼ਰ ਨਹੀਂ ਆਉਂਦੀ। ਅਜਿਹੇ 'ਚ ਸਾਫ਼ ਹੈ ਕਿ ਕੱਲ੍ਹ ਨੂੰ ਕਿਸਾਨ ਅੰਦੋਲਨ ਜਾਰੀ ਰਹੇਗਾ ਅਤੇ ਕਿਸਾਨ ਅਤੇ ਪੁਲਿਸ ਵਿਚਾਲੇ ਬਾਰਡਰਾਂ ਨੂੰ ਤੋੜਨ ਨੂੰ ਲੈ ਕੇ ਝੜਪਾਂ ਦੇਖਣ ਨੂੰ ਮਿਲ ਸਕਦੀਆਂ ਨੇ। ਹਾਲਾਂਕਿ meeting ਅਜੇ ਵੀ ਜਾਰੀ ਹੈ ਅਤੇ meeting ਦੇ ਆਖਿਰ 'ਚ ਇਸ ਵਿੱਚੋਂ ਕੀ ਕੁਝ ਨਿਕਲਦਾ ਹੈ, ਇਸ ਤੇ ਨਜ਼ਰ ਬਣੀ ਰਹੇਗੀ। ਵਧੇਰੇ ਜਾਣਕਾਰੀ ਲਈ ਜੁੜੇ ਰਹੋ Central Punjab TV ਦੇ ਨਾਲ।